Sajjan Kumar ਨੂੰ ਜਿਹੜੀ ਸਜ਼ਾ ਹੋਈ ਆ, ਉਹ ਬਹੁਤ ਲੇਟ ਹੋਈ ਆ। ਬਹੁਤ ਵੱਡਾ ਨੁਕਸਾਨ ਉੱਨੀ ਸੌ ਚੁਰਾਸੀ ਵਿੱਚ ਸਿੱਖ ਕੌਮ ਦਾ ਦਿੱਲੀ ਵਿੱਚ ਹੋਇਆ ਤੇ Sajjan Kumar ਨੂੰ ਜਿਹੜੀ ਕੇਵਲ ਉਮਰ ਕੈਦ ਦੀ ਸਜ਼ਾ ਹੋਈ ਹੈ, ਇਹ ਬਹੁਤ ਥੋੜ੍ਹੀ ਹੈ। ਇਹੋ ਜਿਹਿਆਂ ਨੂੰ ਐਸੀ ਸਜ਼ਾ ਦੇਣੀ ਚਾਹੀਦੀ ਹੈ ਕਿ ਆਉਣ ਵਾਲੀਆਂ ਸਦੀਆਂ ਤੱਕ ਲੋਕ ਯਾਦ ਰੱਖਣ। ਉਹਨੂੰ ਘੱਟੋ ਘੱਟ ਫਾਂਸੀ ਹੋਣੀ ਚਾਹੀਦੀ ਹੈ।
ਸਿੰਘ ਸਾਹਿਬ, Sajjan Kumar ਨੂੰ ਸਜ਼ਾ ਹੋ ਗਈ ਹੈ, ਕਿਵੇਂ ਦੇਖਦੇ ਹੋ ਸਾਰੇ ਮੁੱਦੇ ਨੂੰ?
Sajjan Kumar ਨੂੰ ਜਿਹੜੀ ਸਜ਼ਾ ਹੋਈ ਆ, ਉਹ ਬਹੁਤ ਲੇਟ ਹੋਈ ਆ ਕਿ ਉੱਨੀ ਸੌ ਚੁਰਾਸੀ ਨਵੰਬਰ ਦੇ ਮਹੀਨੇ ਵਿੱਚ ਦਿੱਲੀ ਵਿੱਚ ਔਰ ਦਿੱਲੀ ਸਮੇਤ ਹਿੰਦੁਸਤਾਨ ਦੇ ਬਾਕੀ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਹੋਇਆ, ਦੁਕਾਨਾਂ ਰੋਕੀਆਂ ਗਈਆਂ, ਕਾਰੋਬਾਰ ਲੁੱਟੇ ਗਏ, ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ। ਬਹੁਤ ਵੱਡਾ ਨੁਕਸਾਨ ਉੱਨੀ ਸੌ ਚੁਰਾਸੀ ਵਿੱਚ ਸਿੱਖ ਕੌਮ ਦਾ ਦਿੱਲੀ ਵਿੱਚ ਹੋਇਆ ਤੇ Sajjan Kumar ਨੂੰ ਜਿਹੜੀ ਕੇਵਲ ਉਮਰ ਕੈਦ ਦੀ ਸਜ਼ਾ ਹੋਈ ਹੈ, ਇਹ ਬਹੁਤ ਥੋੜ੍ਹੀ ਹੈ। ਇਹੋ ਜਿਹਿਆਂ ਨੂੰ ਐਸੀ ਸਜ਼ਾ ਦੇਣੀ ਚਾਹੀਦੀ ਹੈ ਕਿ ਆਉਣ ਵਾਲੀਆਂ ਸਦੀਆਂ ਤੱਕ ਲੋਕ ਯਾਦ ਰੱਖਣ ਕਿ ਕਦੇ ਵੀ ਕਿਸੇ ਦੇ ਨਾਲ ਕੋਈ ਐਸਾ ਜਿਹੜਾ ਅਹ, ਕਰਮ ਹੈ, ਉਹ ਨਹੀਂ ਕਰਨਾ ਚਾਹੀਦਾ। ਉਹਨੂੰ ਘੱਟੋ ਘੱਟ ਫਾਂਸੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਅਕਾਲ ਤਖਤ ਦੀ ਹੋਂਦ ਨੂੰ ਲੈ ਕੇ ਕਾਫੀ ਸਵਾਲ ਚੁੱਕੇ ਜਾ ਰਹੇ ਸਿਆਸੀ ਆਗੂਆਂ ਨੂੰ, ਕੀ ਕਹਿਣਾ ਚਾਹੁੰਦੇ? ਸਿੰਘ ਸਾਹਿਬ, Sajjan Kumar ਨੂੰ ਸਜ਼ਾ ਹੋ ਗਈ ਹੈ, ਕਿਵੇਂ ਦੇਖਦੇ ਹੋ ਸਾਰੇ ਮੁੱਦੇ ਨੂੰ?
Sajjan Kumar ਨੂੰ ਜਿਹੜੀ ਸਜ਼ਾ ਹੋਈ ਆ, ਉਹ ਬਹੁਤ ਲੇਟ ਹੋਈ ਆ ਕਿ ਉੱਨੀ ਸੌ ਚੁਰਾਸੀ ਨਵੰਬਰ ਦੇ ਮਹੀਨੇ ਵਿੱਚ ਦਿੱਲੀ ਵਿੱਚ ਔਰ ਦਿੱਲੀ ਸਮੇਤ ਹਿੰਦੁਸਤਾਨ ਦੇ ਬਾਕੀ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਹੋਇਆ, ਦੁਕਾਨਾਂ ਰੋਕੀਆਂ ਗਈਆਂ, ਕਾਰੋਬਾਰ ਲੁੱਟੇ ਗਏ, ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ। ਬਹੁਤ ਵੱਡਾ ਨੁਕਸਾਨ ਉੱਨੀ ਸੌ ਚੁਰਾਸੀ ਵਿੱਚ ਸਿੱਖ ਕੌਮ ਦਾ ਦਿੱਲੀ ਵਿੱਚ ਹੋਇਆ ਤੇ Sajjan Kumar ਨੂੰ ਜਿਹੜੀ ਕੇਵਲ ਉਮਰ ਕੈਦ ਦੀ ਸਜ਼ਾ ਹੋਈ ਹੈ, ਇਹ ਬਹੁਤ ਥੋੜ੍ਹੀ ਹੈ। ਇਹੋ ਜਿਹਿਆਂ ਨੂੰ ਐਸੀ ਸਜ਼ਾ ਦੇਣੀ ਚਾਹੀਦੀ ਹੈ ਕਿ ਆਉਣ ਵਾਲੀਆਂ ਸਦੀਆਂ ਤੱਕ ਲੋਕ ਯਾਦ ਰੱਖਣ ਕਿ ਕਦੇ ਵੀ ਕਿਸੇ ਦੇ ਨਾਲ ਕੋਈ ਐਸਾ ਜਿਹੜਾ ਅਹ, ਕਰਮ ਹੈ, ਉਹ ਨਹੀਂ ਕਰਨਾ ਚਾਹੀਦਾ। ਉਹਨੂੰ ਘੱਟੋ ਘੱਟ ਫਾਂਸੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਅਕਾਲ ਤਖਤ ਦੀ ਹੋਂਦ ਨੂੰ ਲੈ ਕੇ ਕਾਫੀ ਸਵਾਲ ਚੁੱਕੇ ਜਾ ਰਹੇ ਸਿਆਸੀ ਆਗੂਆਂ ਨੂੰ, ਕੀ ਕਹਿਣਾ ਚਾਹੁੰਦੇ? ਸਿੰਘ ਸਾਹਿਬ, Sajjan Kumar ਨੂੰ ਸਜ਼ਾ ਹੋ ਗਈ ਹੈ, ਕਿਵੇਂ ਦੇਖਦੇ ਹੋ ਸਾਰੇ ਮੁੱਦੇ ਨੂੰ?
Sajjan Kumar ਨੂੰ ਜਿਹੜੀ ਸਜ਼ਾ ਹੋਈ ਆ, ਉਹ ਬਹੁਤ ਲੇਟ ਹੋਈ ਆ ਕਿ ਉੱਨੀ ਸੌ ਚੁਰਾਸੀ ਨਵੰਬਰ ਦੇ ਮਹੀਨੇ ਵਿੱਚ ਦਿੱਲੀ ਵਿੱਚ ਔਰ ਦਿੱਲੀ ਸਮੇਤ ਹਿੰਦੁਸਤਾਨ ਦੇ ਬਾਕੀ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਹੋਇਆ, ਦੁਕਾਨਾਂ ਰੋਕੀਆਂ ਗਈਆਂ, ਕਾਰੋਬਾਰ ਲੁੱਟੇ ਗਏ, ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ। ਬਹੁਤ ਵੱਡਾ ਨੁਕਸਾਨ ਉੱਨੀ ਸੌ ਚੁਰਾਸੀ ਵਿੱਚ ਸਿੱਖ ਕੌਮ ਦਾ ਦਿੱਲੀ ਵਿੱਚ ਹੋਇਆ ਤੇ Sajjan Kumar ਨੂੰ ਜਿਹੜੀ ਕੇਵਲ ਉਮਰ ਕੈਦ ਦੀ ਸਜ਼ਾ ਹੋਈ ਹੈ, ਇਹ ਬਹੁਤ ਥੋੜ੍ਹੀ ਹੈ। ਇਹੋ ਜਿਹਿਆਂ ਨੂੰ ਐਸੀ ਸਜ਼ਾ ਦੇਣੀ ਚਾਹੀਦੀ ਹੈ ਕਿ ਆਉਣ ਵਾਲੀਆਂ ਸਦੀਆਂ ਤੱਕ ਲੋਕ ਯਾਦ ਰੱਖਣ ਕਿ ਕਦੇ ਵੀ ਕਿਸੇ ਦੇ ਨਾਲ ਕੋਈ ਐਸਾ ਜਿਹੜਾ ਅਹ, ਕਰਮ ਹੈ, ਉਹ ਨਹੀਂ ਕਰਨਾ ਚਾਹੀਦਾ। ਉਹਨੂੰ ਘੱਟੋ ਘੱਟ ਫਾਂਸੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਅਕਾਲ ਤਖਤ ਦੀ ਹੋਂਦ ਨੂੰ ਲੈ ਕੇ ਕਾਫੀ ਸਵਾਲ ਚੁੱਕੇ ਜਾ ਰਹੇ ਸਿਆਸੀ ਆਗੂਆਂ ਨੂੰ, ਕੀ ਕਹਿਣਾ ਚਾਹੁੰਦੇ?
ਨਹੀਂ।